ਇੱਥੇ ਫਿਰ ਭਾਈ ਬਚਿੱਤਰ ਸਿੰਘ ਜੀ, ਜਿਨ੍ਹਾਂ ਖੂਨੀ ਹਾਥੀ ਦਾ ਮੁਕਾਬਲਾ ਕੀਤਾ ਸੀ। 100 ਸਿੰਘਾਂ ਦਾ ਜਥਾ ਹੈ, ਮਲਕਪੁਰ ਡੰਗਰਾਂ ਦੇ ਵਿੱਚ ਇਹ ਜੂਝਦੇ ਪਏ ਨੇ ਮੁਗਲਾਂ ਦੇ ਨਾਲ। ਗੁਰਮੁਖੋ, ਬੜੀ ਘਮਸਾਨ ਦੀ ਜੰਗ ਹੋ ਰਹੀ ਹੈ। ਸਤਿਗੁਰੂ ਜੀ ਗਾਂਹ ਕੋਟਲਾ ਨਿਹੰਗ ਖਾਂ ਪਹੁੰਚਦੇ ਨੇ। ਲੜਦਿਆਂ ਲੜਦਿਆਂ ਭਾਈ ਬਚਿੱਤਰ ਸਿੰਘ ਜੀ ਗੰਭੀਰ ਜ਼ਖਮੀ ਹੋ ਗਏ, ਧਰਤੀ ਤੇ ਡਿੱਗ ਪਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੁਝ ਸਿੰਘ ਨਾਲ ਨੇ, ਪੰਜ ਪਿਆਰੇ ਨਾਲ ਨੇ, ਇਹ ਕੋਟਲਾ ਨਿਹੰਗ ਖਾਂ ਪਹੁੰਚਦੇ ਨੇ। ਤੇ ਇਧਰੋਂ ਪਿੱਛੋਂ ਬਾਬਾ ਅਜੀਤ ਸਿੰਘ ਜੀ, ਭਾਈ ਮਦਨ ਸਿੰਘ ਜੀ ਤੇ ਭਾਈ ਬੁੱਢਾ ਸਿੰਘ ਜੀ ਇਹ ਪਿੱਛੋਂ ਆ ਰਹੇ ਨੇ। ਇਹਨਾਂ ਵੇਖਿਆ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹਾਲਤ ਦੇ ਵਿੱਚ ਧਰਤੀ ਤੇ ਡਿੱਗੇ ਹੋਏ ਨੇ, ਵੀ ਕੋਟਲਾ ਨਿਹੰਗ ਖਾਂ ਲੈ ਆਏ ਭਾਈ ਬਚਿੱਤਰ ਸਿੰਘ ਨੂੰ। ਨਿਹੰਗ ਖਾਂ ਨੇ ਸਤਿਗੁਰੂ ਜੀ ਦੀ ਬੜੀ ਸੇਵਾ ਕੀਤੀ, ਬੜਾ ਸਤਿਕਾਰ ਕੀਤਾ। ਇਹ ਨਿਹੰਗ ਖਾਂ ਪਤਾ ਕੌਣ ਹੋਇਆ ਭਾਗਾਂ ਵਾਲਿਓ? ਇਹਦਾ ਦਾਦਾ ਹੋਇਆ ਸ਼ਮਸ਼ ਖਾਂ, ਨਿਹੰਗ ਖਾਂ ਦਾ ਦਾਦਾ। ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਬੜਾ ਸ਼ਰਧਾਲੂ ਸੀ, ਬਹੁਤ ਸ਼ਰਧਾਲੂ ਸੀ ਛੇਵੇਂ ਪਾਤਸ਼ਾਹ ਦਾ ਸ਼ਮਸ਼ ਖਾਂ। ਸ਼ਮਸ਼ ਖਾਂ ਨੇ ਬੜੀਆਂ ਖੁਸ਼ੀਆਂ ਲਈਆਂ ਛੇਵੇਂ ਪਾਤਸ਼ਾਹ ਦੇ ਕੋਲੋਂ। ਤੇ ਇਹਦਾ ਪੁੱਤਰ ਹੋਇਆ ਨੁਰੰਗ ਖਾਂ, ਤੇ ਨੁਰੰਗ ਖਾਂ ਦਾ ਪੁੱਤਰ ਹੋਇਆ ਅੱਗੇ ਨਿਹੰਗ ਖਾਂ, ਤੇ ਨਿਹੰਗ ਖਾਂ ਦਾ ਪੁੱਤਰ ਹੋਇਆ ਅੱਗੇ ਆਲਮ ਖਾਂ, ਤੇ ਇੱਕ ਧੀ ਹੋਈ ਮੁਮਤਾਜ, ਬੀਬੀ ਮੁਮਤਾਜ। ਹੁਣ ਸਤਿਗੁਰੂ ਜੀ ਕੁਝ ਸਮਾਂ ਰੁਕਦੇ ਨੇ ਨਿਹੰਗ ਖਾਂ ਦੇ ਘਰ। ਹੁਣ ਭਾਈ ਬਚਿੱਤਰ ਸਿੰਘ ਜੀ ਗੰਭੀਰ ਜ਼ਖਮੀ ਨੇ, ਬਹੁਤ ਖੂਨ ਵਹਿ ਰਿਹਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨਿਹੰਗ ਖਾਂ ਨੂੰ ਆਖਣ ਲੱਗੇ ਵੀ ਭਾਈ ਬਚਿੱਤਰ ਸਿੰਘ ਗੰਭੀਰ ਜ਼ਖਮੀ ਹੈ, ਇਹਨੂੰ ਤੁਹਾਡੇ ਕੋਲ ਅਸੀਂ ਇੱਥੇ ਰਹਿਣ ਦਿੰਦੇ ਆ, ਇਹਦੀ ਸੇਵਾ ਤੁਸੀਂ ਕਰੋ, ਇੱਥੇ ਰਹਿਣ ਦਿੰਦੇ ਆ, ਅਸੀਂ ਆਪ ਅਗਾਂਹ ਚੱਲੇ ਆ। ਹੁਣ ਭਾਗਾਂ ਵਾਲਿਓ, ਸਤਿਗੁਰੂ ਗਾਂਹ ਲਖੀਮਪੁਰ ਤੋਂ ਹੁੰਦਿਆਂ ਹੋਇਆਂ, ਬਾਹਮਣ ਮਾਜਰੇ ਤੋਂ ਹੁੰਦਿਆਂ ਹੋਇਆਂ, ਬੂੜ ਮਾਜਰੇ ਜਿੱਥੇ ਸਤਿਗੁਰੂ ਨੇ ਘੋੜਿਆਂ ਨੂੰ ਪਾਣੀ ਪਿਲਾਇਆ, ਕਰਦਿਆਂ ਕਰਦਿਆਂ ਸਤਿਗੁਰੂ ਚਮਕੌਰ ਦੀ ਗੜੀ 'ਚ ਪਹੁੰਚਦੇ ਨੇ। ਇੱਧਰ ਕਿਸੇ ਖਬਰ ਦੇ ਦਿੱਤੀ ਕਿ ਨਿਹੰਗ ਖਾਂ ਦੇ ਘਰ ਹਕੂਮਤ ਦੇ ਬਾਗੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਘਰ ਲੁਕੇ ਹੋਏ ਨੇ। ਨਿਹੰਗ ਖਾਂ ਨੇ ਪਨਾਹ ਦਿੱਤੀ ਘਰ ਵਿੱਚ। ਚੌਧਰੀ ਅਲੀ ਖਾਨ ਨੇ ਫੌਜਾਂ ਨੂੰ ਨਾਲ ਲੈ ਕੇ ਨਿਹੰਗ ਖਾਂ ਦੀ ਹਵੇਲੀ ਨੂੰ ਘੇਰਾ ਪਾ ਲਿਆ। ਨਿਹੰਗ ਖਾਂ ਦੀ ਹਵੇਲੀ ਨੂੰ ਘੇਰਾ ਪਿਆ ਹੋਇਆ। ਹੁਣ ਚੌਧਰੀ ਅਲੀ ਖਾਨ ਤਲਾਸ਼ੀ ਲੈ ਰਿਹਾ, ਸਾਰੇ ਘਰ ਦੀ ਤਲਾਸ਼ੀ ਲੈ ਲਈ, ਕੁਝ ਨਹੀਂ ਮਿਲਿਆ। ਹੁਣ ਇੱਕ ਕਮਰੇ ਦਾ ਦਰਵਾਜ਼ਾ ਬੰਦ ਹੈ।
ਚੌਧਰੀ ਆਖਣ ਲੱਗਾ, ਨਿਹੰਗ ਖਾਂ, ਇਸ ਕਮਰੇ ਦੀ ਮੈਂ ਤਲਾਸ਼ੀ ਨਹੀਂ ਲਈ, ਇੱਧਰ ਕੌਣ ਹੈ? ਉਹ ਆਖਣ ਲੱਗਾ, ਇੱਧਰ ਮੇਰੀ ਧੀ ਤੇ ਮੇਰਾ ਦਮਾਦ ਨੇ। ਚੌਧਰੀ ਆਖੇ ਤੇ ਬੂਹਾ ਖੋਲ੍ਹ ਕੇ ਵਿਖਾ ਦੇਵਾਂ? ਕਹਿੰਦਾ, ਨਹੀਂ, ਕੋਈ ਗੱਲ ਨਹੀਂ। ਤੇ ਚੌਧਰੀ ਦੋਵੇਂ ਹੱਥ ਜੋੜ ਲਏ ਚੌਧਰੀ ਅਲੀ ਖਾਨ ਨੇ। ਕਹਿੰਦਾ, ਨਿਹੰਗ ਖਾਂ, ਮੈਨੂੰ ਮਾਫ ਕਰੀਂ, ਮੈਨੂੰ ਕਿਸੇ ਗਲਤ ਰਿਪੋਰਟ ਦਿੱਤੀ ਤੇਰੀ, ਗਲਤ ਇਤਲਾਹ ਮੈਨੂੰ ਦੇ ਦਿੱਤੀ ਤੇਰੀ ਕਿਸੇ। ਹੁਣ ਜਦੋਂ ਨਿਹੰਗ ਖਾਂ ਨੇ ਆਖਿਆ ਨਾ, ਇੱਧਰ ਮੇਰੀ ਧੀ ਤੇ ਮੇਰਾ ਦਮਾਦ ਨੇ, ਇਹ ਗੱਲ ਸੁਣ ਲਈ ਬੀਬੀ ਮੁਮਤਾਜ਼ ਨੇ, ਜੋ ਭਾਈ ਬਚਿੱਤਰ ਸਿੰਘ ਦੀ ਪੈਂਦ ਵਾਲੇ ਪਾਸੇ ਬੈਠੇ ਨੇ। ਸਾਡਾ ਇਤਿਹਾਸ ਕਹਿੰਦਾ, ਭਾਈ ਬਚਿੱਤਰ ਸਿੰਘ ਜੀ ਅਗਲੇ ਦਿਨ ਸ਼ਹੀਦੀ ਦਾ ਜਾਮ ਪੀ ਗਏ। ਬੀਬੀ ਮੁਮਤਾਜ਼ ਬੱਸੀ ਪਠਾਣਾਂ ਗੁਰਮੁਖ ਮੰਗੀ ਹੋਈ ਹੈ, ਉੱਥੇ ਰਿਸ਼ਤਾ ਹੋਇਆ ਇਹਦਾ। ਕੁਝ ਸਮੇਂ ਬਾਅਦ ਜਦੋਂ ਉਧਰੋਂ ਸੁਨੇਹਾ ਆਇਆ ਵੀ ਵਿਆਹ ਦੀ ਤਰੀਕ ਪੱਕੀ ਕਰੀਏ, ਤੇ ਉਦੋਂ ਬੀਬੀ ਮੁਮਤਾਜ਼ ਨੇ ਹੱਥ ਜੋੜ ਲਿਆ, ਆਖਣ ਲੱਗੀ, ਪਿਤਾ ਜੀ, ਮੈਂ ਵਿਆਹ ਨਹੀਂ ਕਰਾ ਸਕਦੀ। ਵੀ ਕਿਉਂ ਬੇਟਾ, ਕਿਉਂ ਨਹੀਂ ਤੂੰ ਵਿਆਹ ਕਰਾ ਸਕਦੀ? ਪਿਤਾ ਜੀ, ਜਿਸ ਵੇਲੇ ਮੈਂ ਬਚਿੱਤਰ ਸਿੰਘ ਦੇ ਪੈਂਦ ਵਾਲੇ ਪਾਸੇ ਬੈਠੀ ਸਾਂ, ਚੌਧਰੀ ਅਲੀ ਖਾਂ ਆਇਆ ਸੀ ਤਲਾਸ਼ੀ ਲੈਣ ਵਾਸਤੇ, ਤੁਸੀਂ ਅੰਦਰ ਆਖਿਆ ਸੀ ਕਿ ਅੰਦਰ ਮੇਰੀ ਧੀ ਹੈ ਤੇ ਮੇਰਾ ਦਮਾਦ ਨੇ। ਉਸ ਵੇਲੇ ਹੀ ਮੈਂ ਭਾਈ ਬਚਿੱਤਰ ਸਿੰਘ ਨੂੰ ਆਪਣਾ ਪਤੀ ਮੰਨ ਲਿਆ ਸੀ। ਪਿਤਾ ਜੀ, ਹੁਣ ਮੈਂ ਸ਼ਹੀਦ ਦੀ ਪਤਨੀ ਹਾਂ, ਹੁਣ ਤੁਸੀਂ ਮੈਨੂੰ ਆਗਿਆ ਬਖਸ਼ੋ, ਮੈਂ ਵਿਆਹ ਨਹੀਂ ਕਰਾਵਾਂਗੀ। ਮੈਨੂੰ ਖੁਸ਼ੀ ਬਖਸ਼ੋ, ਮੈਂ ਸਾਰੀ ਜ਼ਿੰਦਗੀ ਸ਼ਹੀਦ ਦੀ ਪਤਨੀ ਬਣ ਕੇ ਹੀ ਬਤੀਤ ਕਰਾਂਗੀ। ਨਿਹੰਗ ਖਾਂ ਨੇ ਗੁਰਮੁਖੋ ਆਖਿਆ, ਜਿਵੇਂ ਧੀਏ ਤੇਰੀ ਮਰਜ਼ੀ। ਭਾਗਾਂ ਵਾਲਿਓ, ਸਾਡਾ ਇਤਿਹਾਸ ਕਹਿੰਦਾ ਹੈ, ਇਸ ਬੀਬੀ ਮੁਮਤਾਜ਼ ਨੇ ਇਹੋ ਜਿਹਾ ਸਿਦਕ ਨਿਭਾਇਆ, ਇਹੋ ਜਿਹਾ ਸਿਦਕ ਨਿਭਾਇਆ, ਸਾਰੀ ਉਮਰ ਵਿਆਹ ਹੀ ਨਹੀਂ ਕਰਾਇਆ। ਵਾਹ ਬੀਬੀ ਮੁਮਤਾਜ਼, ਤੇਥੋਂ ਸਦਕੇ ਜਾਈਏ, ਤੇਥੋਂ ਬਲਿਹਾਰੇ ਜਾਈਏ। ਐਸਾ ਸਿਦਕ ਨਿਭਾਇਆ, ਐਸਾ ਸਿਦਕ ਨਿਭਾਇਆ, ਸਾਰੀ ਉਮਰ ਵਿਆਹ ਹੀ ਨਹੀਂ ਕਰਾਇਆ। 131 ਸਾਲ ਦੁਨਿਆਵੀ ਉਮਰ ਹੋਈ ਹੈ ਬੀਬੀ ਮੁਮਤਾਜ਼ ਦੀ, 131 ਸਾਲ। ਸਾਰੀ ਉਮਰ ਸਿਮਰਨ ਦੇ ਵਿੱਚ, ਸੇਵਾ ਦੇ ਵਿੱਚ ਬਤੀਤ ਕੀਤੀ। ਅੱਜ ਵੀ ਬੀਬੀ ਮੁਮਤਾਜ਼ ਦੇ ਨਾਮ ਤੇ ਗੁਰਦੁਆਰਾ ਹੈ, ਗੁਰਦੁਆਰਾ ਬੀਬੀ ਮੁਮਤਾਜ਼ਗੜ੍ਹ ਸਾਹਿਬ। ਅੱਜ ਵੀ ਉਹ ਯਾਦ ਨੂੰ ਤਾਜ਼ਾ ਕਰਾਉਂਦਾ ਹੈ। ਸਿਮਰਨ ਕਰਨਾ, ਜਿੱਥੇ ਭਾਈ ਬਚਿੱਤਰ ਸਿੰਘ ਜੀ ਦੀ ਗੁਰਮੁਖ ਚਿਖਾ ਚਿਣੀ ਸੀ, ਸਸਕਾਰ ਕੀਤਾ, ਉਸ ਜਗ੍ਹਾ ਤੇ ਬਹਿ ਜਾਣਾ, ਕਈ ਕਈ ਘੰਟੇ ਸਿਮਰਨ ਕਰੀ ਜਾਣਾ ਉੱਥੇ ਬੈਠ ਕੇ।